ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਇੱਕ ਜਗ੍ਹਾ ਦੇਖੋ, ਇਹ ਜਗ੍ਹਾ ਕਈਆਂ ਨੂੰ ਯਾਦ ਆ ਜਾਣੀ ਹੈ ਤੇ ਕਈਆਂ ਦੀ ਯਾਦਦਾਸ਼ਤ ਦੇ ਵਿੱਚ ਤਾਜ਼ਾ ਹੋ ਜਾਣੀ ਹੈ ਤੇ ਕਈਆਂ ਨੇ ਸੁਣੀ ਹੋਊਗੀ ਤੇ ਫਿਰ ਉਹਨਾਂ ਨੇ ਦੇਖਣਾ। ਇਹ ਆ ਕੰਦੂ ਖੇੜੇ ਦਾ ਠੇਕਾ। ਵੈਸੇ ਹਰੀਪੁਰੇ ਦਾ ਠੇਕਾ ਸੀਗਾ, ਪਰ ਕਿਉਂਕਿ ਆਪਣਾ ਪੰਜਾਬ ਦਾ ਲਾਸਟ ਪਿੰਡ ਸੀ ਕੰਦੂ ਖੇੜਾ, ਕੰਦੂ ਖੇੜਾ ਪਾਰ ਕਰਦਿਆਂ ਹੀ ਹਰੀਪੁਰਾ ਪਿੰਡ ਸਟਾਰਟ ਹੋ ਜਾਂਦਾ ਤੇ ਬਿਲਕੁਲ ਕਹਿ ਲਓ ਕਿ ਵਿੱਚ ਵਿਚਾਲੇ ਜੇ ਇਹ ਠੇਕਾ ਸੀਗਾ। ਇੱਥੋਂ ਪੈਕਟ ਡਿੱਗਦੇ ਹੁੰਦੇ ਸੀਗੇ। ਅੰਦਰ ਵੇਖੀਏ। ਹਾਂ, ਆਹ ਦੇਖੋ, ਛੱਤ ਹਾਲੇ ਵੀ ਇਹਦੀ ਬਾਲਿਆਂ ਵਾਲੀ ਹੈ। ਕਾਫੀ ਕਾਫੀ ਪੁਰਾਣੀ ਛੱਤ ਹੈ ਤੇ ਇੱਥੇ ਕਦੇ ਕਹਿ ਲਓ ਕਿ ਬਈ ਚੱਲਦਾ ਸੀ ਕੰਮ। ਇੱਥੇ ਕੁਆਂਟਲਾਂ ਦੇ ਕੁਆਂਟਲ ਭੁੱਕੀ ਜਿਹੜੀ ਹੈ ਖੁੱਲ੍ਹੇ ਖੁੱਲ੍ਹੇ ਤੌਰ ਤੇ ਪਈ ਹੁੰਦੀ ਸੀ, ਕਿਉਂਕਿ ਇੱਥੋਂ 1.5 ਕਿਲੋਮੀਟਰ ਦੂਰ NDPS act ਲਾਗੂ ਹੋ ਜਾਂਦਾ ਸੀਗਾ। ਕੋਈ ਮਤਲਬ ਕਿ ਇਸ ਤਰ੍ਹਾਂ ਖੁੱਲ੍ਹੇ ਰੂਪ ਦੇ ਵਿੱਚ ਭੁੱਕੀ ਸੇਲ ਨਹੀਂ ਸੀ ਕਰ ਸਕਦਾ, ਨਾ ਕੋਈ ਮਤਲਬ ਕਿ ਖਰੀਦ ਸਕਦਾ ਸੀਗਾ। ਤਾਂ 1.5 ਕਿਲੋਮੀਟਰ ਅੱਗੇ ਆ ਕੇ ਇਹ ਲਾਇਸੈਂਸ ਸ਼ੁਦਾ ਜਿਹੜਾ ਸੀਗਾ ਉਹ ਠੇਕਾ ਹੁੰਦਾ ਸੀਗਾ, ਠੀਕ ਹੈ ਜੀ। ਤੇ ਇੱਥੋਂ ਕਹਿ ਲਓ ਸੁੱਟੇ ਜਾਂਦੇ ਸੀ ਪੈਕਟ, ਇੰਨੇ ਪੈਕਟ ਸੁੱਟੇ ਜਾਂਦੇ ਸੀ ਕਿ ਮੇਜ਼ ਤੇ ਵੀ ਉਹ ਜਿਵੇਂ ਆਪਾਂ ਕਹਿ ਲਈਏ ਨਾ ਘਾਸੇ ਪੈ ਜਾਂਦੇ ਸੀਗੇ। ਇਹ ਇੰਨੀ ਜ਼ਿਆਦਾ ਵਿਕਰੀ ਹੁੰਦੀ ਸੀ। ਆਹ ਸਾਰਾ ਉਹਦਾ ਹੁਣ ਬਦਲਵਾਂ ਰੂਪ ਆ। ਹੁਣ ਤਾਂ ਇੱਥੇ ਕੰਡਾ ਕੁੰਡਾ ਲੱਗ ਗਿਆ, ਮੈਨੂੰ ਲੱਗਦਾ ਵਰਕਸ਼ਾਪ ਬਣ ਗਈ ਆ। ਇਹ ਸੜਕ ਹੁੰਦੀ ਆ, ਇਹ ਸੜਕ ਸੀਗੀ ਪੰਜਾਬ ਵਾਲੀ ਸਾਈਡ ਤੋਂ ਆਉਂਦੀ ਹੈ ਕੰਦੂ ਖੇੜੇ ਨੂੰ। ਇੱਧਰ ਆ ਗਿਆ ਕੰਦੂ ਖੇੜਾ ਤੇ ਸਾਹਮਣੇ ਇਹ ਜਿਹੜੀ ਸੜਕ ਆ, ਉਹ ਸੜਕ ਜਿਹੜੀ ਆ ਉਹ ਵੜ ਜਾਂਦੀ ਹੈ ਹਰਿਆਣੇ ਨੂੰ ਤੇ ਸੱਜੇ ਪਾਸੇ ਰਾਜਸਥਾਨ ਹੈ। ਯਾਨੀ ਤਿੰਨ ਸੂਬਿਆਂ ਦੀ ਹੱਦ ਹੈ ਇੱਥੇ ਜਿੱਥੇ ਆਪਾਂ ਖਲੋਤੇ ਆ। ਇਹ ਤਿੰਨ ਸੂਬਿਆਂ ਦੀ ਹੱਦ ਆ, ਟਰਾਇੰਗੂਲਰ ਬਣ ਗਿਆ, ਯਾਨੀ ਇੱਕ ਪਾਸੇ ਪੰਜਾਬ ਹੈ, ਦੂਸਰੇ ਪਾਸੇ ਹਰਿਆਣਾ, ਤੀਸਰੇ ਪਾਸੇ ਰਾਜਸਥਾਨ। ਇੱਥੇ ਇੱਕ ਛੋਟਾ ਜਿਹਾ ਛੱਪਰਨੁਮਾ ਢਾਬਾ ਵੀ ਹੁੰਦਾ ਸੀਗਾ, ਮਤਲਬ ਕਿ ਚਾਹ ਚੂ ਦਿੰਦੇ ਸੀਗੇ ਇੱਥੇ। ਢਾਬਾ ਕਹਿ ਲਓ ਜਾਂ ਚਾਹ ਵਾਲੀ ਦੁਕਾਨ ਕਹਿ ਲਓ, ਮਾੜੀ ਮੋਟੀ ਰੋਟੀ ਪਾਣੀ ਦਾ ਵੀ ਇੱਥੇ ਜੁਗਾੜ ਚੱਲਦਾ ਹੋਊਗਾ। ਤੇ ਉਹ ਜਿਹੜੇ ਦੂਰੋਂ ਆਉਂਦੇ ਸੀ, ਕਿਉਂਕਿ ਪੰਜਾਬ ਦੇ ਹਰੇਕ ਕੋਨੇ ਚੋਂ ਤਕਰੀਬਨ ਇੱਥੇ ਲੋਕ ਆਉਂਦੇ ਹੁੰਦੇ ਸੀਗੇ ਤੇ ਇੱਥੋਂ ਫਿਰ ਆਪਦਾ ਲੈ ਕੇ ਸਮਾਨ ਉਹ ਨਿਕਲਦੇ ਸੀ ਰਾਤ ਬਰਾਤੇ। ਵੈਸੇ ਸਾਡੇ ਇਲਾਕੇ ਵਾਲਿਆਂ ਨੂੰ ਤੇ ਖੁੱਲ੍ਹ ਸੀਗੀ, ਉਹ ਤੇ ਕਿੱਲੋ ਕਿੱਲੋ ਲੈ ਕੇ ਬੱਸ ਤੇ ਹੀ ਚੜ੍ਹ ਜਾਂਦੇ ਸੀਗੇ। ਇੱਧਰੋਂ ਬੱਸ ਆਉਂਦੀ ਹੁੰਦੀ ਸੀ, ਐਸ ਸਾਈਡ ਤੋਂ ਬੱਸ ਆਉਂਦੀ ਹੁੰਦੀ ਸੀ ਨਾ, ਸੰਗਰੀਏ ਤੋਂ ਬੱਸ ਆਉਂਦੀ ਹੁੰਦੀ ਸੀ, ਮਲੋਟ ਜਾਂਦੀ ਸੀਗੀ ਤੇ ਇੱਥੇ ਫਿਰ ਉਹਦਾ ਪੱਕਾ ਕਹਿ ਲਓ ਕਿ ਸਟਾਪੇਜ ਸੀਗਾ। ਇੱਥੇ ਫਿਰ ਉਹ ਲੱਦੀ ਜਾਂਦੀ ਸੀਗੀ ਤੇ ਉਹਨੂੰ ਜਹਾਜ਼ ਹੀ ਕਹਿੰਦੇ ਸੀ। ਇੱਕ ਵਾਰੀ ਉਹ ਪਲਟ ਗਈ ਸੀ।
ਆ ਪਲਟ ਗਈ।
ਉਹ ਇੱਕ
ਬਚਾਅ ਹੋ ਗਿਆ, ਸਵਾਰੀ ਹੈ ਨਹੀਂ ਕੋਈ।
ਕਹਿੰਦੇ ਇੱਕ ਵਾਰੀ ਨਾ ਉਹ ਬੱਸ ਪਲਟ ਗਈ ਕਿਤੇ ਤੇ ਲੋਕੀ ਆਖਣ ਬਚਾਅ ਹੋ ਗਿਆ, ਉਹਦੇ 'ਚ ਸਵਾਰੀ ਕੋਈ ਹੈ ਨਹੀਂ ਸੀਗੀ। ਯਾਨੀ ਸਾਰੇ ਮਾਲ ਵਾਲੇ ਸੀਗੇ ਸਾਰੇ ਬਈ, ਉਹ ਵਿਕਟਮ ਸੀਗੇ ਵਿਚਾਰੇ। ਬਹੁਤ ਬਜ਼ੁਰਗ ਬੰਦੇ ਵੀ ਇੱਥੇ ਆਉਂਦੇ ਹੁੰਦੇ ਸਨ, ਨੌਜਵਾਨ ਵੀ, ਤਗੜੇ ਘਰਾਂ ਦੇ ਵੀ, ਉਹ ਵੀ ਜਿਹੜੇ ਵਿਚਾਰੇ ਮੰਗ ਤੰਗ ਕੇ ਆਪਦਾ ਜੁਗਾੜ ਕਰਦੇ ਸੀਗੇ। ਯਾਨੀ ਬਹੁਤ ਯਾਦਾਂ ਸੀਗੀਆਂ।
ਚਿੱਟਾ ਨਹੀਂ ਸੀ ਉਦੋਂ ਕੋਈ ਵੀ ਚੀਜ਼।
ਹਾਂਜੀ, ਚਿੱਟਾ, ਹਾਂ ਬਿਲਕੁਲ, ਚਿੱਟਾ ਚੁੱਟਾ ਉਦੋਂ ਘੱਟ ਸੀ ਇਸ ਏਰੀਏ 'ਚ। ਇਸ ਏਰੀਏ 'ਚ ਤੇ ਬਿਲਕੁਲ ਘੱਟ ਸੀ। ਅਸੀਂ ਤੇ ਕਦੇ ਸੁਣਿਆ ਨਹੀਂ ਸੀ ਉਸ ਦੌਰ ਦੇ ਵਿੱਚ ਜਦੋਂ ਇਹ ਠੇਕਾ ਚੱਲਦਾ ਸੀਗਾ। ਇੱਥੇ ਹੀ ਸਾਰੇ ਮਿਲਦੇ ਹੁੰਦੇ ਸੀਗੇ ਖਾਣ ਪੀਣ ਵਾਲੇ, ਤਾਂ ਬਹੁਤ ਬਹੁਤ ਰਸ਼ ਹੁੰਦਾ ਸੀ ਕਿਸੇ ਟਾਈਮ, ਬਹੁਤ ਰੌਣਕ ਹੁੰਦੀ ਸੀਗੀ। ਸਮੇਂ-ਸਮੇਂ ਦੀ ਗੱਲ ਆ, ਫਿਰ ਸਰਕਾਰ ਨੇ ਪਾਬੰਦੀ ਲਾ ਦਿੱਤੀ ਤੇ ਹੁਣ ਤਾਂ ਜਿਹੜੀ ਉਹ ਖਬਰ ਸੀਗੀ ਕਿ ਰਾਜਸਥਾਨ ਫਿਰ ਠੇਕੇ ਖੋਲ੍ਹੇਗਾ, ਉਹ ਬਿਲਕੁਲ ਕਹਿ ਲਓ ਕਿ ਕੋਰੀ ਅਫਵਾਹ ਸੀਗੀ, ਫਾਲਸ ਲੈਟਰ ਸੀ। ਮੈਂ ਖੁਦ ਰਾਜਸਥਾਨ ਦੇ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੇ ਇਸ ਖਬਰ ਨੂੰ ਬੇਬੁਨਿਆਦ ਦੱਸਿਆ ਸੀਗਾ। ਤਾਂ ਬਸ ਇੱਧਰੋਂ ਗੁਜ਼ਰ ਰਹੇ ਸੀਗੇ, ਜਦੋਂ ਇੱਧਰੋਂ ਗੁਜ਼ਰ ਰਹੇ ਸਾਂ ਤੇ ਮੈਂ ਸੋਚਿਆ ਕਿ ਬਈ ਮੇਰੇ ਸਮੇਤ ਹੋਰ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਇੱਥੇ ਕਦੇ ਆਏ ਹੋਣਗੇ, ਜਿਨ੍ਹਾਂ ਨੇ ਕਦੇ ਇੱਥੋਂ ਪੈਕਟ ਚੁੱਕਿਆ ਹੋਊਗਾ ਤੇ ਉਸ ਟਾਈਮ ਸਕੂਨ ਜਿਹਾ ਵੀ ਮਹਿਸੂਸ ਕੀਤਾ ਹੋਊਗਾ। ਚਲੋ, ਉਹ ਯਾਦਾਂ ਤਾਜ਼ਾ ਕਰਾ ਦਈਏ। ਸੋ ਇਹ ਸੀਗਾ ਉਹ ਹਰੀਪੁਰ ਵਾਲਾ ਠੇਕਾ, ਜਿਹਨੂੰ ਕੰਦੂ ਖੇੜੇ ਵਾਲਾ ਆਪਾਂ ਠੇਕਾ ਕਹਿੰਦੇ ਸੀ ਪੰਜਾਬੀ। ਤੇ ਹੁਣ ਇੱਥੇ ਉਹ ਕੋਈ ਨਾਮੋ ਨਿਸ਼ਾਨ ਨਹੀਂ ਹੈ। ਬਸ ਜਿਵੇਂ ਮੈਂ ਤੁਹਾਨੂੰ ਅੰਦਰੋਂ ਕਮਰਾ ਦਿਖਾਇਆ, ਬਾਕੀ ਹੁਣ ਇੱਥੇ ਇਸ ਤਰ੍ਹਾਂ ਬਈ ਆਹ ਸੰਦ ਸੱਪਾ ਜਿਹਾ ਪਿਆ ਤੇ ਇੱਥੇ ਸ਼ਾਇਦ ਕੋਈ ਹੋਰ ਕਾਰੋਬਾਰ ਜਿਹੜਾ ਸ਼ੁਰੂ ਹੋ ਚੁੱਕਾ। ਇਹ ਬਈ ਯਾਦ ਸੀਗੀ ਹਰੀਪੁਰਾ ਕੰਦੂ ਖੇੜੇ ਦੀ। ਤੇ ਵੈਸੇ ਇਹ ਲੋਕੇਸ਼ਨ ਕਿਤੇ ਕਿਤੇ ਹੀ ਆਪਣੇ ਪੰਜਾਬ ਦੇ ਵਿੱਚ ਹੋਏਗੀ ਜਿੱਥੇ ਟਰਾਇੰਗੂਲਰ ਬਣਦੀ ਆ, ਯਾਨੀ ਤਿੰਨ ਸਟੇਟਾਂ ਦੀ ਹੱਦ ਆ। ਉਹ ਤਿੰਨ ਸਟੇਟਾਂ ਦੀ ਹੱਦ ਜਿਹੜੀ ਆ, ਉਹਦੇ ਤੇ ਆਪਾਂ ਖਲੋਤੇ ਆਂ। ਆਹ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨਾ। ਆਹ ਅੱਗੇ ਮੋੜ ਹੈ, ਮੋੜ ਤੋਂ ਅੱਗੇ ਹਰਿਆਣਾ, ਖੱਬੇ ਪਾਸੇ ਪੰਜਾਬ ਤੇ ਸੱਜੇ ਪਾਸੇ ਜਿੱਥੇ ਆਪਾਂ ਖਲੋਤੇ ਆਂ, ਉਹ ਰਾਜਸਥਾਨ ਆ। ਸੋ ਇਹ ਸੀਗੀਆਂ ਯਾਦਾਂ ਕੰਦੂ ਖੇੜੇ ਵਾਲੇ ਠੇਕੇ ਦੀਆਂ।